ਆਹ ਦੇਖੋ ਬਈ, ਕਿੱਡੀ ਮੂਰਖਤਾ ਵਾਲੀ ਗੱਲ ਕੀਤੀ ਆ। ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਵੀਡੀਓ ਦੇਖੋ ਕਿਸ ਤਰ੍ਹਾਂ ਐਡੀਟਿੰਗ ਕੀਤੀ ਆ ਤੇ ਇਹ AI ਦੇ ਨਾਲ ਬਣਾਈ ਗਈ ਆ ਵੀਡੀਓ। ਜਿਸ ਨੇ ਵੀ ਬਣਾਈ ਆ, ਉਹ ਕਦੇ ਵੀ ਨਹੀਂ ਬਖਸ਼ਿਆ ਜਾਣਾ ਤੇ ਉਹਨੂੰ ਬਖਸ਼ਣਾ ਚਾਹੀਦਾ ਵੀ ਨਹੀਂ ਗਾ। ਜਿੱਥੇ ਵੀ ਉਹਦਾ ਪਤਾ ਲੱਗਦਾ, ਕਿਸੇ ਵੀ ਮਤਲਬ ਅਕਾਊਂਟ ਤੋਂ ਇਹ ਵੀਡੀਓ ਪਾਈ ਗਈ ਆ ਤੇ ਉਸ ਦਾ ਪਤਾ ਲੱਗਣਾ ਚਾਹੀਦਾ ਗਾ, ਜੋ ਕਿ ਅਗਾਂਹ ਵਾਸਤੇ ਕੋਈ ਐਵੇਂ ਦੀ ਹਰਕਤ ਨਾ ਕਰ ਸਕੇ, ਕਿਉਂਕਿ ਇਹ ਸਭ ਤੋਂ ਵੱਡੀ ਮੂਰਖਤਾ, ਕਿਸੇ ਧਰਮ ਨੂੰ ਮਤਲਬ ਕਿ ਇੱਦਾਂ ਦਿਖਾਉਣਾ ਬਹੁਤ ਗਲਤ ਹੈ ਯਾਰ। ਜੇ ਕਿਸੇ ਨੂੰ ਮਤਲਬ ਕਿ ਕੋਈ ਵੀ ਗੱਲਬਾਤ ਹੈਗੀ ਆ, ਸਿੱਧਾ ਪੰਗਾ ਲਾਉਣਾ, ਇੱਦਾਂ ਗਲਤ ਐਡੀਟਿੰਗਾਂ ਕਰਕੇ ਕਿਸੇ ਨੂੰ ਨੀਚਾ ਦਿਖਾਉਣਾ ਸਭ ਤੋਂ ਵੱਡੀ ਮੂਰਖਤਾ ਗੀ। ਇਸੇ ਕਰਕੇ ਸਭ ਧਰਮ ਦਾ ਸਤਿਕਾਰ ਕਰੋ ਤੇ ਇੱਦਾਂ ਕਿਸੇ ਨੂੰ ਜਲੀਲ ਨਾ ਕਰੋ, ਬੇਅਦਬੀ ਵਾਲਾ ਕੰਮ ਨਾ ਕਰੋ। ਇਸੇ ਕਰਕੇ ਸਭ ਦਾ ਸਾਥ ਦੇਣਾ ਚਾਹੀਦਾ ਗਾ। ਇੱਦਾਂ ਦੀਆਂ ਵੀਡੀਓ ਨਾ ਬਣਾਇਆ ਕਰੋ ਤੇ ਇੱਦਾਂ ਦੀ ਐਡੀਟਿੰਗ ਜਾਂ AI ਤੋਂ ਚੰਗਾ ਕੰਮ ਲਓ। ਇੱਦਾਂ ਕੋਈ ਵੀ ਵੀਡੀਓ ਬਣਾ ਕੇ ਨਾ ਪੇਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।